ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਸੁਹਾਗ, ਤੇ ਇੱਕ ਵਾਰ ਜ਼ਰੂਰ ਸੁਣੋ, ਇਹ ਜ਼ਰੂਰ ਸੁਣਿਓ ਲਾਸਟ ਤੱਕ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ। ਜਿਹੜੀ ਆਪਣੀ ਗਲਤੀ ਹੋ ਗਈ, ਉਹਨੂੰ ਮਾਫ ਜ਼ਰੂਰ ਕਰਿਓ। ਚਲੋ ਆਪਾਂ ਸ਼ੁਰੂ ਕਰਦੇ ਹਾਂ, ਤੁਸੀਂ ਦੱਸਿਓ ਕਿ ਹਾਂ ਆਪਾਂ ਸਹੀ ਗਾਉਂਦੇ ਹਾਂ ਕਿ ਨਹੀਂ। ਚਲੋ। ਮੈਂ ਤੈਨੂੰ ਆਖਦੀ ਬਾਬਲਾ, ਮੇਰਾ ਅੱਸੂ ਦਾ ਕਾਜ ਰਚਾ ਵੇ ਹਾਂ। ਮੈਂ ਤੈਨੂੰ ਆਖਦੀ ਬਾਬਲਾ, ਮੇਰਾ ਅੱਸੂ ਦਾ ਕਾਜ ਰਚਾ ਵੇ ਹਾਂ। ਅੰਨ ਨਾ ਤਰਕੇ ਕੋਠੜੀ, ਤੇਰਾ ਦਹੀਂ ਨਾ ਅਮਲਾ ਜਾਵੇ। ਅੰਨ ਨਾ ਤਰਕੇ ਕੋਠੜੀ, ਤੇਰਾ ਦਹੀਂ ਨਾ ਅਮਲਾ ਜਾਵੇ। ਬਾਬਲ ਮੈਂ ਬੇਟੀ ਮੁਟਿਆਰ ਵੇ ਧਰਮੀ ਬਾਬਲਾ, ਮੈਂ ਬੇਟੀ ਮੁਟਿਆਰ। ਅੰਦਰ ਛੜੀਏ ਬਾਹਰ ਦਲੀਏ, ਅੰਦਰ ਛੜੀਏ ਬਾਹਰ ਦਲੀਏ, ਦਿੱਤਾ ਸੋ ਕਾਜ ਰਚਾ ਬਾਬਲ। ਬਾਬਲ ਮੈਂ ਬੇਟੀ ਮੁਟਿਆਰ ਵੇ ਬਾਬਲ ਧਰਮੀ, ਮੈਂ ਬੇਟੀ ਮੁਟਿਆਰ। ਬਾਬਲ ਮੇਰੇ ਦਾਜ ਬਹੁਤ ਦਿੱਤਾ, ਮੋਤੀ ਦਿੱਤੇ ਅਣਤੋਲ। ਬਾਬਲ ਮੇਰੇ ਦਾਜ ਬਹੁਤ ਦਿੱਤਾ, ਮੋਤੀ ਦਿੱਤੇ ਅਣਤੋਲ।
ਬਾਬਲ ਮੈਂ ਬੇਟੀ ਮੁਟਿਆਰ, ਵੇ ਬਾਬਲ ਧਰਮੀ ਮੈਂ ਬੇਟੀ ਮੁਟਿਆਰ। ਦਾਜ ਦੇ ਦਾਨ ਬਹੁਤ ਦਿੱਤਾ, ਦਾਜ ਦੇ ਦਾਨ ਬਹੁਤ ਦਿੱਤਾ, ਦਿੱਤਾ ਸੋ ਹਸਤ ਲਦਾ। ਹਸਤਾਂ ਦੇ ਪੈਰੀਂ ਬਾਬਲ ਝਾਂਜਰਾਂ, ਛਣਕਾਰ ਪੈਂਦਾ ਜਾਵੇ। ਬਾਬਲ ਮੈਂ ਬੇਟੀ ਮੁਟਿਆਰ, ਵੇ ਬਾਬਲ ਧਰਮੀ ਮੈਂ ਬੇਟੀ ਮੁਟਿਆਰ। ਤੁਸੀਂ ਦੱਸੋ ਤੁਹਾਨੂੰ ਕਿਵੇਂ ਦੀ ਲੱਗਿਆ ਸੁਹਾਗ? ਜੇ ਵਧੀਆ ਲੱਗਿਆ ਤੇ ਜ਼ਰੂਰ ਦੱਸਿਓ, ਜਿਹੜੀਆਂ ਗਲਤੀਆਂ ਹੋਈਆਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤਰੱਕਣ ਮਤਲਬ ਕਿ ਇੱਦਾਂ ਹੀ ਅੱਗੇ ਆਪਣਾ ਆ ਜਾਣਾ ਹੈ, ਜਿੱਥੇ ਕਿ ਕਾਜ ਦਿੱਤਾ ਸੁਰ ਚਾ ਖਰਾਬ ਹੋਣਾ, ਅਮਲਾ ਜਾਣਾ, ਖੱਟਾ ਹੋ ਜਾਣਾ। ਅੱਗੇ ਅੱਗੇ ਤੁਸੀਂ ਲੰਮਾ ਵੀ ਕਰ ਸਕਦੇ ਹੋ ਜੇ ਕਰਨਾ। ਜੇ ਆਪਾਂ ਲੰਮਾ ਕਰਦੇ ਵੀਡੀਓ ਬਹੁਤ ਲੰਮੀ ਹੋ ਜਾਣੀ ਸੀ, ਇਸ ਕਰਕੇ ਆਪਾਂ ਤੁਹਾਨੂੰ ਹਿੰਟ ਦੇ ਦਿੱਤਾ ਹੈ ਕਿ ਅੱਗੇ ਜਿੱਥੇ ਆਪਣੇ ਆਉਣੇ, ਇਹ ਇੱਥੇ ਆਉਣੇ ਆ, ਠੀਕ ਹੈ। ਤੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਗਲਤੀਆਂ ਵੀ ਆਪਣੀਆਂ ਜ਼ਰੂਰ ਦੱਸਿਓ। ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਕੋਈ, ਠੀਕ ਹੈ। ਤੇ ਜ਼ਰੂਰ ਦੱਸਿਓ। ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਵੀਡੀਓ ਲਾਸਟ।